ਤਿੰਨ ਜਣੇ ਆਏ ਸੀ ਜੀ। ਇੱਕ ਨੇ ਆ ਕੇ ਮੇਰਾ ਮੂੰਹ ਫੜ ਲਿਆ, ਦੋ ਅੰਦਰ ਵੜ ਗਏ ਜੀ, ਦੋ ਅੰਦਰ ਵੜ ਗਏ। ਮੈਂ ਬਥੇਰਾ ਮੂੰਹ ਛੁਡਵਾਇਆ, ਮੂੰਹ ਉਹਨਾਂ ਨੇ ਮੇਰਾ ਛੱਡਿਆ ਨਹੀਂ। ਫਿਰ ਮੇਰੇ ਹੱਥ ਵੀ ਬੰਨਤੇ, ਪੈਰ ਵੀ ਬੰਨਤੇ ਮੇਰੇ, ਉੱਪਰ ਮੇਰੇ ਰਜਾਈ ਦੇਤੀ। ਮੈਂ ਸੋਚਿਆ ਕਿਤੇ ਸਟੋਰ 'ਚ ਵੜ ਰਹੇ ਨੇ। ਮੈਂ ਹੌਲੀ ਹੌਲੀ ਰਜਾਈ ਦੇ ਵਿੱਚ ਹੱਥ ਖੋਲੇ, ਪੈਰ ਖੋਲੇ, ਫਿਰ ਮੈਂ ਬਾਹਰ ਜਾ ਕੇ ਮੂੰਹ ਖੋਲਿਆ, ਮੈਂ ਆਂਸੂ ਕੇ ਗਈ ਉਹਨਾਂ ਦੇ ਬੈਲ ਮਾਰੀ ਮੈਨੇ ਵੀ ਅੰਦਰ ਨੇ ਬੰਦੇ।
ਜਦੋਂ ਤੁਸੀਂ ਘਰੇ ਦੇਖਿਆ, ਕਿੰਨਾ ਕੁ ਸਮਾਨ ਸਮੂਨ ਖਿਲ ਰਿਹਾ ਹੋਇਆ ਸੀ? ਕਿੰਨਾ ਕੁ?
ਬਾਹਰ ਤਾਂ ਸਾਰਾ ਖਿਲਿਆ ਹੀ ਪਿਆ ਸੀ ਜੀ ਬੈੱਡ ਤੇ ਮੇਰੇ ਵਾਲੇ ਤੇ। ਅੰਦਰ ਸਟੋਰ 'ਚ ਤਾਂ ਮੈਂ ਵੜੀ ਨਹੀਂ, ਮੈਨੂੰ ਐ ਸੀ ਵੀ ਅੰਦਰ ਬੰਦੇ ਨੇ।
ਕਿੰਨਾ ਕੁ ਸਮਾਨ ਹੈ ਜਿਹੜਾ ਚੋਰੀ ਕਰਕੇ ਲੈ ਗਏ ਆ?
ਪਤਾ ਹੀ ਨਹੀਂ, ਹਜੇ ਦੇਖੀ ਨਹੀਂ ਸਮਾਨ ਦਾ, ਨਾ ਮੈਨੂੰ ਪਤਾ, ਮੇਰਾ ਮੁੰਡਾ ਹੀ ਕਰਦਾ ਸੀ। ਮੈਂ ਤਾਂ ਬਿਮਾਰ ਹੀ ਰਹਿੰਦੀ ਹਾਂ ਜੀ।
ਕਿ ਵਾਰਡ ਨੰਬਰ 12 ਲਹਿਰਾ ਵਿਖੇ ਇੱਕ ਕ੍ਰਿਸ਼ਨ ਕੁਮਾਰ ਨੀਟਾ ਨਾਮ ਦਾ ਵਿਅਕਤੀ ਹੈ, ਜਿੱਥੇ ਉਹ ਮਾਂ ਪੁੱਤ ਦੋਨੇ ਰਹਿੰਦੇ ਸੀਗੇ ਤੇ ਉਸ ਘਰ ਵਿੱਚ ਤਿੰਨ ਬੰਦੇ ਨਕਾਬਪੋਸ਼ ਰਾਤ ਨੂੰ ਐਂਟਰ ਹੋਏ ਤੇ ਜਿਨ੍ਹਾਂ ਨੇ ਉਹਨਾਂ ਤੇ ਆ ਕੇ ਹਮਲਾ ਕੀਤਾ, ਜਿਸ ਦੌਰਾਨ ਜਿਹੜਾ ਕ੍ਰਿਸ਼ਨ ਕੁਮਾਰ ਨੀਟਾ ਉਹਦੀ ਡੈਥ ਹੋ ਗਈ ਹੈ, ਜਿਹਦੇ ਸੰਬੰਧ 'ਚ ਅਸੀਂ ਮੁਕੱਦਮਾ ਦਰਜ ਕਰ ਲਿਆ ਕਤਲ ਦੀਆਂ ਧਾਰਾਵਾਂ ਦੇ ਤਹਿਤ ਤੇ ਉਹਦੀ ਤਫਤੀਸ਼ ਕਰ ਰਹੇ ਹਾਂ ਵੀ ਇਹਦੇ ਪਿੱਛੇ ਪੂਰਾ ਕੀ ਮੋਟਿਵ ਹੈ, ਕੌਣ ਕੌਣ ਬੰਦੇ ਨੇ, ਉਹ ਅਸੀਂ ਜਲਦੀ ਹੀ ਟਰੇਸ ਕਰ ਲਵਾਂਗੇ।
ਸਰ, ਪੈਸਿਆਂ ਦੀ ਲੁੱਟ ਖੋਹ ਵੀ ਹੋਈ ਹੈ ਉਹਨਾਂ ਦੇ? ਘਰ 'ਚ?
ਕੋਈ ਇਹਦੇ ਬਾਰੇ ਸਾਨੂੰ ਬਿਆਨ 'ਚ ਤਾਂ ਨਹੀਂ ਲਿਖਾਇਆ ਵੀ ਲਿਖਾਇਆ ਵੀ ਉਹਨਾਂ ਫਰੋਲਾ ਫਰਾਲੀ ਕੀਤੀ ਹੈ।
ਜੀ।
ਉਹ ਅਸੀਂ ਉੱਥੇ ਹੁਣ ਜੋ ਮਾਹੌਲ ਇਸ ਤਰ੍ਹਾਂ ਦਾ ਸੀਗਾ, ਜੇ ਸਾਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਲਿਖਾਈ ਤੇ ਫਿਰ ਵੀ ਜੋ ਵੀ ਚੀਜ਼ ਸਾਹਮਣੇ ਆਉਣਗੇ ਤਾਂ ਉਸ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ ਜਾਊਗੀ।
ਸਰ, CCTV ਕੈਮਰੇ ਖੰਗਾਲੇ ਜਾ ਰਹੇ ਆ ਕਿਉਂਕਿ ਵੱਡੀ ਵਾਰਦਾਤ ਸ਼ਹਿਰ ਦੇ ਵਿੱਚ।
ਹਾਂਜੀ, CCTV ਕੈਮਰੇ ਚੈੱਕ ਕਰ ਰਹੇ ਸੀ, ਟੀਮਾਂ ਲਾਈਆਂ ਹੋਈਆਂ ਨੇ ਤੇ ਜਿਹਦੇ 'ਚ ਇਹ ਘਟਨਾ ਜੀ ਕਰੀਬ 10 ਕੁ ਵਜੇ ਦੀ ਘਟਨਾ ਹੈਗੀ ਹੈ, ਇਹ ਰਾਤ ਨੂੰ 10 ਤੋਂ ਸਵਾ ਕੁ ਦਸ ਵਜੇ ਦੇ ਵਿਚਕਾਰ ਹੈਗੀ ਹੈ।
ਸਹੀ ਘਟਨਾ ਕਿੰਨੇ ਵਜੇ ਦੀ ਹੈ?
ਜੀ।
ਤੇ ਉਹ ਅਸੀਂ ਚੈੱਕ ਕਰ ਰਹੇ ਹਾਂ, ਸਾਰੇ ਕੈਮਰੇ ਟੀਮਾਂ ਅਸੀਂ ਵੱਖ ਲਾਈਆਂ ਹੋਈਆਂ ਨੇ ਤੇ ਅਸੀਂ ਜਲਦੀ ਇਹਨੂੰ ਅੱਜ ਹੀ ਸ਼ਾਇਦ ਟ੍ਰੇਸ ਕਰ ਲਵਾਂਗੇ।